ਗੁਰੂ ਪਿਆਰੇ, ਗੁਰੂ ਰੂਪ ਸਤਸੰਗੀ ਜਨੋ, ਬਹੁਤ ਸਾਰੇ ਪਤਵੰਤੇ ਸੱਜਣ, ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦੀ ਜਿਹੜੀ ਲਾਈ ਗਈ ਸੇਵਾ, ਜਿਹੜਾ ਲਾਇਆ ਹੋਇਆ ਬੀਜ ਹੈ, ਜਿਹੜਾ ਬਣਾਇਆ ਬੂਟਾ ਹੈ, ਉਹਨੂੰ ਸਿੰਚ ਰਹੇ ਨੇ ਮੇਰੇ ਅਜ਼ੀਜ਼ ਸਰਦਾਰ ਸਿਆਸਤ ਸਿੰਘ ਜੀ, ਪ੍ਰਿੰਸੀਪਲ ਸਾਹਿਬ ਬੈਠੇ ਨੇ, ਗੁਰਦੀਪ ਸਿੰਘ ਜੀ ਬੈਠੇ ਨੇ, ਡਾਕਟਰ ਗੁਰਦੀਪ ਸਿੰਘ ਜੀ, ਹੋਰ ਪਤਵੰਤੇ ਸੱਜਣ, ਮੌਜੂਦ ਹਸਤੀਆਂ, ਸਾਰਿਆਂ ਨੂੰ ਗੁਰਫਤਿਹ ਸਾਂਝ ਕਰਾਂਗੇ ਜੀ। ਗੱਜ ਕੇ ਫਤਿਹ ਬੁਲਾਓ, ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਡਾਕਟਰ ਕਰਨ ਜੀ, ਮੇਰੇ ਮਿੱਤਰ, ਅਸੀਂ ਇਕੱਠੇ ਕੀਤੇ ਹੈ। ਅਸੀਂ ਇਕੱਲੇ ਐਕੁਆਇੰਟੈਂਸਸ ਨਹੀਂ ਹੈਗੇ, ਬਲਕਿ ਸਾਡੀ ਮਿੱਤਰਤਾ ਦੂਰੋਂ ਨੇੜਿਓਂ ਇੱਕ ਮਿੱਕ ਹੀ ਹੈ, ਕਿਉਂਕਿ ਜਿੰਨਾ ਸਾਥ ਪਿਆਰ ਮੈਂ ਡਾਕਟਰ ਅਮਨਪ੍ਰੀਤ ਸਿੰਘ ਦਾ ਮਾਣਿਆ, ਓਨਾ ਡਾਕਟਰ ਤਰਨ ਹੋਰਾਂ ਨੇ ਥੋੜਾ ਇਹਨਾਂ ਨੇ ਵੱਧ ਮਾਣਿਆ, ਕਿਉਂਕਿ ਡਾਕਟਰ ਤਰਨ ਹੋਰਾਂ ਨੇ ਡਾਕਟਰ ਅਮਨਪ੍ਰੀਤ ਸਿੰਘ ਦੀ ਪੀਐਚਡੀ ਦੇ ਸਬਮਿਸ਼ਨ ਤੱਕ ਲਗਾਤਾਰ ਛੇ ਮਹੀਨੇ ਦਾ ਸਮਾਂ ਇੱਕਮਿਕ ਹੋ ਕੇ ਇਹਨਾਂ ਨਾਲ ਬਿਤਾਇਆ, ਡਾਕਟਰ ਸਾਹਿਬ ਨਾਲ ਬਿਤਾਇਆ, ਕਿਉਂਕਿ ਮੈਂ ਵੇਖਿਆ ਕਈ ਕਈ ਦਿਨ ਲਗਾਤਾਰ ਇਹਨਾਂ ਨੇ ਕਮਰਾ ਬੰਦ ਕਰਕੇ ਨਿੱਠ ਕੇ ਬਹਿ ਜਾਣਾ, ਬਾਹਰ ਹੀ ਨਹੀਂ ਆਉਣਾ ਦਿਨ ਰਾਤ। ਹਾਂ, ਸੈਟਰਡੇ ਸੰਡੇ ਦਾ ਨੇਮ ਸੀ ਵੀ ਘਰ ਪਰਿਵਾਰ 'ਚ ਜਾਣਾ ਹੀ ਜਾਣਾ ਹੈ, ਡਾਕਟਰ ਅਮਨ ਨੇ ਲੁਧਿਆਣੇ ਪਹੁੰਚਣਾ ਹੀ ਪਹੁੰਚਣਾ ਹੈ। ਬਸ ਉਹ ਦੋ ਦਿਨ ਹੁੰਦੇ ਸਨ ਜਿੱਥੇ ਡਾਕਟਰ ਅਮਨ ਦੀਆਂ ਆਵਾਜ਼ਾਂ ਜਾਂ ਉਹਨਾਂ ਨਾਲ ਮਿਲਾਪੜੀ ਦੀ ਸਾਂਝ ਨਹੀਂ ਹੁੰਦੀ ਸੀ, ਨਹੀਂ ਤੇ ਅੰਮ੍ਰਿਤ ਵੇਲੇ ਤੋਂ ਹੀ ਸਾਡੀ ਹੋਸਟਲ ਦੀ ਲੌਬੀ ਦੇ ਵਿੱਚ ਇਸ ਕਰਕੇ ਸਾਡੀ ਬਣਦੀ ਨਹੀਂ ਸਰਕਾਰੇ ਨੀ ਤੇਰੇ ਨਾਲ, ਆਹ ਗੀਤ ਕੰਨੀਂ ਪੈਣੇ, ਇਸੇ ਕਰਕੇ ਤੇਰੇ ਨਾਲ, ਜਾਂ ਮੈਂ ਪੁੱਤ ਹਾਂ ਦਸ਼ਮੇਸ਼ ਦਾ। ਡਾਕਟਰ ਅਮਨ ਦੀ ਸਭ ਤੋਂ ਖਾਸੀਅਤ ਇਹ ਸੀ ਕਿ ਅੰਮ੍ਰਿਤ ਵੇਲੇ ਲੌਬੀ ਦੇ ਵਿੱਚ ਹੋਸਟਲ ਦੀ ਤੇ ਹੋਸਟਲ ਦੇ ਬਾਥਰੂਮ ਵਿੱਚੋਂ ਇਹ ਗੀਤਾਂ ਦੀਆਂ ਆਵਾਜ਼ ਸਾਡੇ ਕੰਨਾਂ ਕੰਨੀਂ ਪੈਂਦੀਆਂ ਸਨ ਔਰ ਉੱਚੀ ਸੁਰ ਦੇ ਵਿੱਚ। ਤੇ ਇੱਥੋਂ ਅਸੀਂ ਸ਼ੁਰੂਆਤ ਕਰੀਏ। ਦੋ ਹਜ਼ਾਰ ਤੇਰਾਂ 'ਚ ਡਾਕਟਰ ਤਰਨ ਮਿਲੇ ਨੇ, ਦੋ ਹਜ਼ਾਰ ਬਾਰਾਂ 'ਚ ਮੈਂ ਉਹਨਾਂ ਨਾਲ ਮਿਲਿਆ। ਮੇਰੀ ਪਹਿਲੀ ਉਹਨਾਂ ਦੇ ਨਾਲ ਜਿਹੜੀ ਮਿਲਣੀ ਸੀ ਬੜੀ ਖੂਬਸੂਰਤ ਸੀ, ਕਿਉਂਕਿ ਦਸਤਾਰ ਨਾਲ ਉਹਨਾਂ ਦਾ ਬਹੁਤ ਪ੍ਰੇਮ ਸੀ ਤੇ ਰੋਜ਼ ਨਵਾਂ ਰੰਗ ਔਰ ਪੂਰਾ ਐਨ ਸਮਾਂ ਲਾ ਕੇ ਤਿਆਰ ਹੋ ਕੇ ਨਿਕਲਣਾ ਉਹਨਾਂ ਨੇ। ਤੇ ਮੈਨੂੰ ਕਹਿੰਦੇ ਸੀ, ਜਦ ਕੋਈ ਬਾਦਸ਼ਾਹ ਤਿਆਰ ਹੁੰਦਾ ਹੈ ਨਾ, ਫਿਰ ਉਹਨੂੰ ਸਮਾਂ ਲੱਗਦਾ ਤਿਆਰ ਹੋਣ ਲਈ, ਉਹ ਫਿਰ ਪੂਰੀ ਰੀਝ ਨਾਲ ਤਿਆਰ ਹੋ ਕੇ ਨਿਕਲਦਾ। ਮੈਂ ਕਿਹਾ ਬਿਲਕੁਲ ਠੀਕ ਹੈ। ਫਿਰ ਲਗਾਤਾਰ ਕੁਝ ਪਿਛਲੇ ਸਾਲਾਂ ਵਿੱਚ ਵੀ ਉਹਨਾਂ ਦੀਆਂ ਯਾਦਾਂ ਸੀ ਡਾਕਟਰ ਅਮਨਪ੍ਰੀਤ ਦੀਆਂ, ਆਪ ਸਾਰਿਆਂ ਦੇ ਨਾਲ ਸਾਂਝ ਪਾਈਆਂ ਸਨ ਲੁਧਿਆਣੇ ਜਦ ਸਮਾਗਮ ਹੋਇਆ ਸੀ। ਕੁਝ ਕੁ ਸਾਂਝਾਂ ਜਿਹੜੀਆਂ ਮੈਂ, ਕਿਉਂਕਿ ਉਹਨਾਂ ਨਾਲ ਅਕਸਰ ਟ੍ਰੇਨ 'ਚ ਵੀ ਬਹੁਤ ਸਫ਼ਰ ਕੀਤਾ ਹੈ। ਉਹਨਾਂ ਨੇ ਲੁਧਿਆਣੇ ਉਤਰਨਾ ਤੇ ਮੈਂ ਦਿੱਲੀ ਜਾਣਾ ਹੁੰਦਾ ਸੀ। ਸਾਡਾ ਸ਼ੁੱਕਰਵਾਰ ਦਾ ਇਹ ਨੇਮ ਹੁੰਦਾ ਸੀ, ਸ਼ਾਨੇ ਪੰਜਾਬ ਅਸੀਂ ਅੰਮ੍ਰਿਤਸਰ ਤੋਂ ਫੜਨੀ।
ਇੱਕ ਦਿਨ ਬਹੁਤ ਨਿਰਾਸ਼ ਸੀ ਡਾਕਟਰ ਅਮਨਪ੍ਰੀਤ ਸਿੰਘ। ਕਾਰਨ ਕੀ ਸੀ? ਸਾਡੇ ਡਿਪਾਰਟਮੈਂਟ ਦੇ ਹੈੱਡ ਡਾਕਟਰ ਸ਼ਸ਼ੀ ਬਾਲਾ ਨੇ ਉਹਨਾਂ ਦਾ ਪਰਚਾ ਲਿਖਿਆ ਹੋਇਆ ਰਿਜੈਕਟ ਕਰਤਾ। ਉਹਨਾਂ ਨੇ ਸ਼ਾਇਦ ਬਾਬਾ ਫਰੀਦ ਤੇ ਲਿਖਿਆ ਸੀ ਜਾਂ ਭਗਤ ਨਾਮਦੇਵ ਤੇ ਲਿਖਿਆ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਹੈ। ਤੇ ਨਿਰਾਸ਼ ਕਰਕੇ ਮੈਂ ਉਹ ਬੈਠੇ, ਮੈਂ ਉਹਨੂੰ ਪੁੱਛਿਆ, ਹੋਇਆ ਕੀ ਹੈ? ਕਹਿੰਦੇ ਜੀ ਮੈਂ ਇੰਨਾ ਵਧੀਆ ਪਰਚਾ ਲਿਖਿਆ। ਮੈਂ ਕਿਹਾ ਪਰਚਾ ਲਿਖਣਾ ਇਹ ਸਾਡਾ ਸਕਾਲਰ ਦਾ ਕੰਮ ਹੈ, ਅਗਲਾ ਕੰਮ ਜਿਹੜਾ ਹੈ ਉਹਦੀ ਸਕਰੂਟੀਨੀ ਕਰਨਾ ਜਾਂ ਉਹਨੂੰ ਐਕਸੈਪਟ ਕਰਨਾ ਇਹ ਗਾਈਡ ਦਾ ਹੀ ਹੈ, ਇਹ ਸਾਡੇ ਤੋਂ ਵਡੇਰਿਆਂ ਦਾ ਹੈ, ਸਾਨੂੰ ਨਿਰਾਸ਼ ਹੋਣ ਦੀ ਕੀ ਲੋੜ ਹੈ। ਹੁਣ ਮੈਂ ਨਿਰਾਸ਼ਤਾ ਦੀ ਗੱਲ ਇਸ ਲਈ ਕਰ ਰਿਹਾ ਕਿਉਂਕਿ ਉਸ ਨਿਰਾਸ਼ਾ ਤੋਂ ਬਾਅਦ ਅਮਨਪ੍ਰੀਤ ਸਿੰਘ ਦੀ ਜਿਹੜੀ ਖੂਬਸੂਰਤੀ ਸੀ ਨਾ ਜੀਵਨ ਦੀ, ਉਹ ਘੜਨ ਵਾਲੀ ਸੀ। ਉਹ ਨਿਰਾਸ਼ ਹੋ ਕੇ ਬਹਿ ਨਹੀਂ ਗਿਆ, ਉਹਨੇ ਫਿਰ ਮੁੜ ਕੇ ਪਰਚਾ ਲਿਖਿਆ ਇੱਕ ਮਹੀਨਾ ਲਾ ਕੇ, ਤੇ ਮੈਨੂੰ ਅਗਲੀ ਟ੍ਰੇਨ ਦੀ ਸਫ਼ਰ 'ਚ ਕਹਿੰਦਾ, ਮਨਪ੍ਰੀਤ ਮੇਰਾ ਪਰਚਾ ਜਿਹੜਾ ਲਿਖਿਆ ਸੀ ਮੈਂ ਉਹ ਐਕਸੈਪਟ ਹੋ ਗਿਆ। ਨਿਰਾਸ਼ਤਾ ਵਿੱਚੋਂ ਇੱਕ ਖੋਜੀ ਦੇ ਜੀਵਨ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਸਾਹਮਣੇ। ਕਈ ਵਾਰੀ ਹੋਰ ਵੀ ਕਾਰਨ ਬਣੇ ਨੇ ਡਾਕਟਰ ਅਮਨਪ੍ਰੀਤ ਦੇ ਨਿਰਾਸ਼ ਹੋਣ ਦੇ। ਸਾਰੇ ਖੋਜੀਆਂ ਦੀ ਜ਼ਿੰਦਗੀ ਦੇ ਵਿੱਚ ਇਹ ਨਿਰਾਸ਼ਤਾ ਮੇਰੀ ਜ਼ਿੰਦਗੀ ਵਿੱਚ ਵੀ ਆਈ। ਤੁਸੀਂ ਖੋਜ ਕਰ ਰਹੇ ਹੋ, ਅੱਜ ਅੱਜ ਪੰਜ ਸਕਾਲਰਸ ਨੂੰ, ਚੜਤ ਸਿੰਘ ਹੈਗੇ ਆ, ਪਰਮਵੀਰ ਸਿੰਘ, ਹਰਪ੍ਰੀਤ ਕੌਰ, ਇਹਨਾਂ ਨੂੰ ਅੱਜ ਸਕਾਲਰਸ਼ਿਪ ਮਿਲਣੀ ਹੈ, ਥਾਪੜਾ ਮਿਲਣਾ ਹੈ ਇੱਥੋਂ, ਹੌਸਲਾ ਅਫਜ਼ਾਈ ਮਿਲਣੀ ਹੈ। ਇੱਕ ਵਾਰੀ ਦੀ ਗੱਲ ਹੈ, ਡਾਕਟਰ ਅਮਨ ਅਮਨਪ੍ਰੀਤ ਸਿੰਘ ਹੋਰਾਂ ਨੇ, ਮੈਂ ਕੁਝ ਲਿਖਿਆ ਵੀ ਸੀ, ਪਰ ਹੁਣ ਕਿਉਂਕਿ ਜਿਸ ਤਰ੍ਹਾਂ ਤਰਨਜੀਤ ਹੋਰਾਂ ਤਰਨਜੀਤ ਨੇ ਦੱਸਿਆ ਕਿ ਸਿੰਘ ਸਭਾ ਲਹਿਰ ਬਾਰੇ ਲਿਖਿਆ, ਸੁੰਦਰੀ ਨਾਵਲ ਨੂੰ ਪੜ੍ਹਿਆ, ਨਾਨਕ ਚਮਤਕਾਰ, ਕਲਗੀਧਰ ਚਮਤਕਾਰ, ਸਾਡੀ ਉਮਰਾਂ ਲੰਘ ਜਾਂਦੀਆਂ, ਸਾਡੇ ਸੁਪਨੇ ਰਹਿ ਜਾਂਦੇ ਪੜ੍ਹਨ ਵਾਲਿਆਂ ਦੇ ਕਿ ਜੇ ਅਸੀਂ ਭਾਈ ਵੀਰ ਸਿੰਘ ਦਾ ਨਾਨਕ ਚਮਤਕਾਰ ਪੜ੍ਹ ਲਈਏ ਕਦੀ, ਅਸੀਂ ਕਦੀ ਭਾਈ ਵੀਰ ਸਿੰਘ ਦਾ ਕਲਗੀਧਰ ਚਮਤਕਾਰ ਪੜ੍ਹ ਲਈਏ, ਜਾਂ ਹੋਰ ਵੀ ਜਿੰਨੇ ਨਾਵਲ ਨੇ ਵਡੇਰੇ ਜਾਂ ਲਿਖਤਾਂ ਨੇ। ਪਰ ਡਾਕਟਰ ਅਮਨਪ੍ਰੀਤ ਸਿੰਘ ਉਹ ਸਾਰਾ ਘੋਲ ਕੇ ਪੀ ਗਿਆ ਸੀ। ਉਹ ਇੰਨਾ ਪੜ੍ਹਿਆ ਉਹਨੇ ਦਿਨ ਰਾਤ ਨਿੱਠ ਕੇ ਬੈਠ ਕੇ, ਜਿਹਨੂੰ ਅਸੀਂ ਲਫ਼ਜ਼ਾਂ ਵਿੱਚ ਬਿਆਨ ਨਹੀਂ ਕਰ ਸਕਦੇ। ਮੇਰੇ ਕੋਲ ਆਇਆ ਡਾਕਟਰ ਅਮਨਪ੍ਰੀਤ ਸਿੰਘ ਰਾਤੀ ਦਸ ਕੁ ਵਜੇ ਦਾ ਸਮਾਂ, ਬੂਹਾ ਖੜਕਾਇਆ, ਕਹਿੰਦੇ ਮੈਂ ਗੁਰੂ ਸਾਹਿਬ ਜੀ ਦੇ ਅੰਮ੍ਰਿਤ ਬਾਰੇ ਪੜ੍ਹ ਰਿਹਾ ਸੀ ਜਦ ਗੁਰੂ ਸਾਹਿਬ ਜੀ ਨੇ ਪੰਜ ਪਿਆਰਿਆਂ ਦੀ ਚੋਣ ਕੀਤੀ। ਮੈਂ ਕਿਹਾ ਬੜੀ ਚੰਗੀ ਗੱਲ ਹੈ। ਮੈਨੂੰ ਕਹਿੰਦਾ ਤੁਸੀਂ ਪੜ੍ਹਿਆ? ਮੈਂ ਕਿਹਾ ਹਾਂ ਮੈਂ ਪੜ੍ਹਿਆ, ਥੋੜਾ ਜਿਹਾ ਜਿੰਨਾ ਪੜ੍ਹਿਆ। ਉਸ ਤੋਂ ਬਾਅਦ ਸਾਨੂੰ ਇਹ ਵਿਚਾਰ ਕਰਦੇ ਕਰਦੇ ਸਾਢੇ ਗਿਆਰਾਂ ਵੱਜ ਗਏ ਤੇ ਉਹ ਕਹਿੰਦੇ, ਡਾਕਟਰ ਮਨਪ੍ਰੀਤ ਸਿੰਘ ਮੈਨੂੰ ਕਹਿੰਦੇ, ਮਨਪ੍ਰੀਤ ਮੈਂ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਵਣ ਬਾਰੇ ਸੁਣਨਾ ਚਾਹੁੰਦਾ। ਮੈਂ ਕਿਹਾ ਅਮਨ ਤੂੰ ਪੜ੍ਹਿਆ ਯਾਰ, ਮੇਰੇ ਤੋਂ ਵੱਧ ਪੜ੍ਹਿਆ ਤੂੰ। ਕਹਿੰਦਾ ਨਹੀਂ, ਤੁਸੀਂ ਮੈਨੂੰ ਬੋਲ ਕੇ ਸੁਣਾਓ, ਮੈਂ ਸੁਣਨਾ ਚਾਹੁੰਦਾ ਕਿ ਭਾਈ ਵੀਰ ਸਿੰਘ ਜੀ ਨੇ ਨਾਨਕ ਚਮਤਕਾਰ ਜਾਂ ਕਲਗੀਧਰ ਚਮਤਕਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਰੀਰ ਤਿਆਗਣ ਦਾ ਕੀ ਜ਼ਿਕਰ ਕੀਤਾ। ਇਹ ਬੜੀ ਹੈਰਾਨੀ ਦੀ ਗੱਲ।
ਇਹ ਮੈਂ ਹੁਣ ਬੈਠ ਕੇ ਸੋਚ ਰਿਹਾ ਸੀ, ਇਹ ਗੱਲਾਂ ਮੇਰੇ ਦਿਮਾਗ ਵਿੱਚ ਚੱਲ ਰਹੀਆਂ ਸੀ ਕਿ ਇਹ ਕਿਉਂ ਉਹਨੇ ਕਿਹਾ। ਮੈਂ ਕਿਹਾ, ਤੁਸੀਂ ਪੜ੍ਹਿਆ ਵੀ ਹੋਇਆ। ਕਹਿੰਦੇ, ਨਹੀਂ, ਮੈਂ ਤੇਰੇ ਮੂੰਹ ਤੋਂ ਸੁਣਨਾ ਚਾਹੁੰਦਾ, ਤੇਰੇ ਬੋਲਣ ਦਾ ਲਹਿਜ਼ਾ ਮੈਨੂੰ ਅੱਛਾ ਲੱਗਦਾ, ਤੂੰ ਬੋਲ ਤੇ ਮੈਨੂੰ ਸੁਣਾ। ਅਸੀਂ ਉਸ ਰਾਤ ਦੋ ਵਜੇ ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਉਹ ਜਿਹੜੀ ਸਾਰੀ ਕਲਾ ਹੈ, ਪੰਜਾਂ ਪਿਆਰਿਆਂ ਨੂੰ, ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਤੇ ਧਰਮ ਸਿੰਘ ਉਹਨਾਂ ਦੇ ਨਾਲ ਸਨ। ਆ ਆਪਣਾ ਨੰਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿੰਨੇ ਮਣ ਲੱਕੜ ਮੰਗਵਾਈ, ਕਿਹੜੀ ਤਿਆਰੀ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਜੀ ਨੇ ਸਰੂਪ ਨੂੰ ਗੁਰਤਾ ਗੱਦੀ ਥਾਪੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਸਾਰਾ ਕੁਝ ਇਹ ਸੁਣਿਆ, ਸਾਰੀ ਵਿਚਾਰ ਹੋਈ। ਫਿਰ ਉਹਨੇ ਮੈਨੂੰ, ਡਾਕਟਰ ਅਮਨ ਨੇ ਕਿਹਾ ਕਿ ਨਹੀਂ ਡਾਕਟਰ ਸਾਹਿਬ, ਇਹ ਗੱਲ ਕੱਲੀ ਸਰੀਰਾਂ ਦੀ ਨਹੀਂ ਹੈ ਕਿ ਗੁਰੂ ਤੇ ਕਿੱਥੇ ਨਹੀਂ ਗਿਆ। ਮੈਂ ਕਿਹਾ, ਹਾਂ ਬਿਲਕੁਲ, ਗੱਲ ਤੇ ਇਹੀ ਹੈ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਕਿੱਥੇ ਨਹੀਂ ਗਏ, ਸ਼ਬਦ ਰੂਪ। ਤੇ ਉਹ ਕਹਿੰਦੇ, ਫਿਰ ਭਾਈ ਵੀਰ ਸਿੰਘ ਵੀ ਕਿੱਥੇ ਨਹੀਂ ਗਏ? ਮੈਨੂੰ ਕਹਿੰਦੇ ਭਾਈ ਵੀਰ, ਮੈਂ ਕਿਹਾ ਬਿਲਕੁਲ, ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਜੀ ਨੇ ਕਿਹਾ ਕਿ ਜਨ ਪਰ ਉਪਕਾਰੀ ਆਏ, ਉਹ ਜਾਂਦੇ ਹੀ ਨਹੀਂ। ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਇਓ, ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ, ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਉਹ ਕਿੱਥੇ ਨਹੀਂ ਜਾਣ ਵਾਲਾ। ਫਿਰ ਡਾਕਟਰ ਅਮਨ ਹੋਰਾਂ ਦੀ ਕੁਝ ਯਾਦਾਂ ਦੇ ਵਿੱਚੋਂ, ਜਿਸ ਤਰ੍ਹਾਂ ਪਿਤਾ ਜੀ ਨੇ, ਸਤਨਾਮ ਸਿੰਘ ਸੱਲੋਪੁਰੀ ਨੇ ਕਿਹਾ, ਉਹਨਾਂ ਦੇ ਮਨ ਦੇ ਵਿੱਚ ਬੜੀ ਇੱਛਾ ਸੀ ਕਿ ਭਾਈ ਵੀਰ ਸਿੰਘ ਜੀ ਦੀ ਜਿਹੜੀ ਲਿਖੀ ਹੋਈ ਗੁਰਬਾਣੀ ਸੰਥਿਆ ਹੈ ਨਾ, ਸਾਢੇ ਛੇ ਸੌ ਸੱਤ ਸੌ ਅੰਗ ਤੱਕ ਉਹ ਲਿਖ ਚੁੱਕੇ ਨੇ। ਡਾਕਟਰ ਅਮਨ ਦਾ ਬੜਾ ਸੁਪਨਾ ਸੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਇਹ ਯਾਦ ਹੈ ਦੋ ਹਜ਼ਾਰ ਸੋਲਾਂ ਦੀ, ਜਦ ਡਾਕਟਰ ਅਮਨ ਨੇ ਮੈਨੂੰ ਕਿਹਾ ਕਿ ਕਿ ਮਨਪ੍ਰੀਤ, ਇਹ ਕਾਰਜ ਅਸੀਂ ਅੱਗੇ ਤੋਰੀਏ, ਤੁਸੀਂ ਗੁਰਬਾਣੀ ਬਾਰੇ ਪੜ੍ਹਦੇ ਹੋ, ਤੁਹਾਡਾ ਵਿਸ਼ਾ ਗੁਰਬਾਣੀ ਦਾ ਹੈ, ਮੇਰਾ ਭਾਈ ਵੀਰ ਸਿੰਘ ਦਾ ਵਿਸ਼ਾ ਹੈ, ਅਸੀਂ ਰਲ ਮਿਲ ਕੇ ਭਾਈ ਵੀਰ ਸਿੰਘ ਦਾ ਕਾਰਜ ਅੱਗੇ ਤੋਰੀਏ। ਮੈਂ ਕਿਹਾ ਇਹ ਤੋਰਿਆ ਨਹੀਂ ਜਾਣਾ, ਇਹ ਸਾਡੇ ਵੱਸ ਦੀ ਗੱਲ ਨਹੀਂ, ਕਿੱਥੇ ਭਾਈ ਵੀਰ ਸਿੰਘ ਤੇ ਕਿੱਥੇ ਅਸੀਂ। ਫਿਰ ਕੁਝ ਨਿਰਾਸ਼ਤਾ ਵੀ ਹੁੰਦੀ, ਕਹਿੰਦੇ ਨਹੀਂ ਹੋਏਗਾ ਕਾਰਜ, ਅਸੀਂ ਕਰਾਂਗੇ। ਤੇ ਦੋ ਹਜ਼ਾਰ ਸੋਲਾਂ ਦੀ ਹੀ ਗੱਲ ਹੈ, ਜਦ ਪੰਦਰਾਂ ਸੋਲਾਂ ਦੀ, ਕਿ ਜਦ ਭਾਈ ਵੀਰ ਸਿੰਘ ਜੀ ਦੇ ਉੱਤੇ ਕੰਮ ਕਰਨ ਵਾਲੇ ਡਾਕਟਰ ਅਮਨਪ੍ਰੀਤ ਸਿੰਘ ਜੀ ਨੂੰ ਜੇ ਆਰ ਐਫ ਤੋਂ ਐਸ ਆਰ ਐਫ ਦੀ ਜਿਹੜੀ ਅੱਗੇ ਸਕਾਲਰਸ਼ਿਪ ਦੀ ਮੀਟਿੰਗ ਹੈ ਉਹ ਹੋਣੀ ਸੀ। ਸਾਰਿਆਂ ਦੀ ਸਕਰੂਟੀਨੀ ਹੁੰਦੀ ਹੈ, ਡੀਨਸ ਬੈਠਦੇ ਨੇ, ਵੱਖ-ਵੱਖ ਡਿਪਾਰਟਮੈਂਟ ਦੇ ਹੈਡਸ ਬੈਠਦੇ ਨੇ, ਸਕਾਲਰਸ ਬੈਠਦੇ ਨੇ, ਸਾਡੇ ਡਿਪਾਰਟਮੈਂਟ ਦੇ ਹੈੱਡ, ਗਾਈਡ ਸਾਰੇ ਬੈਠਦੇ ਨੇ। ਤੇ ਕੁਦਰਤੀ ਭਾਈ ਵੀਰ ਸਿੰਘ ਦਾ ਦੋਖੀ ਸੀ ਜਿਹੜਾ ਬੰਦਾ ਜਿੰਨੇ ਡਾਕਟਰ ਅਮਨਪ੍ਰੀਤ ਸਿੰਘ ਨੂੰ ਜੇ ਆਰ ਐਫ ਤੋਂ ਐਸ ਆਰ ਐਫ ਕਰਨਾ ਸੀ।
ਇਹ ਹੁੰਦਾ ਹੈ। ਹੁਣ ਭਾਈ ਵੀਰ ਸਿੰਘ ਬਾਰੇ ਚੰਗੇ ਲਫ਼ਜ਼ ਨਹੀਂ ਸੀ ਉਹ ਬੋਲਣਾ ਚਾਹੁੰਦਾ ਜਾਂ ਜਾਣਨਾ ਚਾਹੁੰਦਾ। ਉਹਨੇ ਡਾਕਟਰ ਅਮਨ ਹੋਰਾਂ ਨੂੰ ਬਹਿੰਦਿਆਂ ਸਾਰ ਹੀ ਭਾਈ ਵੀਰ ਸਿੰਘ ਦੀ ਹੇਟੀ ਕਰਨੀ ਸ਼ੁਰੂ ਕਰ ਦਿੱਤੀ, ਭਾਈ ਵੀਰ ਸਿੰਘ ਦੇ ਲਈ ਮਾੜੇ ਅੱਖਰ ਕਹਿਣੇ ਸ਼ੁਰੂ ਕਰ ਦਿੱਤੇ, ਇਹ ਤੇ ਲਿਟਰੇਰੀ ਚੋਰ ਜਾਂ ਇਸ ਤਰੀਕੇ ਦੇ ਨਾਲ। ਉਸ ਦਿਨ ਡਾਕਟਰ ਅਮਨ ਨੂੰ ਮੈਂ ਸਭ ਤੋਂ ਜ਼ਿਆਦਾ ਨਿਰਾਸ਼ ਹੁੰਦੇ ਵੇਖਿਆ, ਬਹੁਤ ਉਦਾਸ ਹੁੰਦੇ ਹੋਏ ਵੇਖਿਆ। ਜਦ ਉਸ ਮੀਟਿੰਗ ਤੋਂ ਬਾਹਰ ਆ ਕੇ ਡਾਕਟਰ ਅਮਨ ਮੈਨੂੰ ਮਿਲੇ, ਕਹਿੰਦੇ ਉਹ ਤੇ ਇਸ ਤਰ੍ਹਾਂ ਦਾ ਬੰਦਾ, ਐਵੇਂ ਬੰਦਾ। ਮੈਂ ਕਿਹਾ ਐਵੇਂ ਇਹ ਜਵਾਬ ਨਹੀਂ ਹੁੰਦੇ, ਜਵਾਬ ਅਕਸਰ ਵੱਡਿਆਂ ਨੂੰ ਵੱਡੇ ਤਰੀਕੇ ਨਾਲ ਦਿੱਤੇ ਜਾਂਦੇ ਨੇ, ਤੇ ਅੱਜ ਡਾਕਟਰ ਅਮਨਪ੍ਰੀਤ ਜਵਾਬ ਦੇ ਰਿਹਾ ਔਰ ਅੱਜ ਰਹਿੰਦੀ ਧਰਤੀ ਤੱਕ ਡਾਕਟਰ ਅਮਨਪ੍ਰੀਤ ਉਹਨਾਂ ਨੂੰ ਜਵਾਬ ਦਿੰਦਾ ਰਹੇਗਾ। ਜਿਹੜੇ ਭਾਈ ਵੀਰ ਸਿੰਘ ਨੂੰ ਸਿਰਫ ਇੱਕ ਖਾਸ ਦੋ ਤਿੰਨ ਗੱਲਾਂ ਲੈ ਕੇ ਉਹਨੂੰ ਸੀਮਿਤ ਕਰਨ ਵਾਲੇ ਨੇ, ਡਾਕਟਰ ਅਮਨਪ੍ਰੀਤ ਸਿੰਘ ਨੇ ਇਹ ਗੱਲ ਨੂੰ ਕੁੱਲ ਦੁਨੀਆ ਤੱਕ ਲੈ ਕੇ ਜਾਣਾ ਹੈ, ਅੱਜ ਵੀ ਔਰ ਆਉਣ ਵਾਲੇ ਸਮੇਂ 'ਚ ਵੀ, ਕਿ ਭਾਈ ਵੀਰ ਸਿੰਘ ਪੰਜਾਬੀ ਸਾਹਿਤ ਦੇ ਉਹ ਲਿਖਾਰੀ ਨੇ, ਉਹ ਦਾਤੇ ਨੇ ਜਿਨ੍ਹਾਂ ਨੇ ਭੀੜ ਦੇ ਮਾਹੌਲ ਦੇ ਵਿੱਚ, ਮੁਸੀਬਤਾਂ ਦੇ ਮਾਹੌਲ ਦੇ ਵਿੱਚ, ਜਿੱਥੇ ਜਿਸ ਵੇਲੇ ਪੰਜਾਬੀ ਭਾਸ਼ਾ ਦੇ ਨਾਲ ਵੈਰ ਵਿਰੋਧ ਕੀਤਾ ਜਾ ਰਿਹਾ ਸੀ, ਪੰਜਾਬੀਆਂ ਨਾਲ ਵੈਰ ਵਿਰੋਧ ਕੀਤਾ ਜਾ ਰਿਹਾ ਸੀ, ਉਸ ਵੇਲੇ ਇਸ ਤੂਫਾਨ ਦੇ ਵਿੱਚੋਂ ਭਾਈ ਵੀਰ ਸਿੰਘ ਜੀ ਕਵਿਤਾਵਾਂ ਦੇ ਰੂਪ ਦੇ ਵਿੱਚ, ਨਾਟਕ ਦੇ ਰੂਪ ਦੇ ਵਿੱਚ, ਲਿਖਤਾਂ ਦੇ ਰੂਪ ਦੇ ਵਿੱਚ, ਗੁਰਬਾਣੀ ਸੰਥਿਆ ਦੇ ਰੂਪ ਦੇ ਵਿੱਚ ਗੁਰਬਾਣੀ ਪੰਜਾਬੀ ਭਾਖਾ ਨੂੰ ਅੱਗੇ ਲੈ ਕੇ, ਗੁਰਮੁਖੀ ਨੂੰ ਅੱਗੇ ਲੈ ਕੇ ਤੁਰੇ ਔਰ ਉਹਦਾ ਉਹਦਾ ਕੱਦ ਬੜਾ ਵੱਡਾ ਕੀਤਾ, ਬੜੀ ਵੱਡੀ ਲਕੀਰ ਖਿੱਚੀ ਹੈ ਭਾਈ ਵੀਰ ਸਿੰਘ ਜੀ ਨੇ। ਅੰਗਰੇਜ਼ਾਂ ਦੇ ਦੌਰ ਦੇ ਵਿੱਚ ਭਾਵੇਂ ਕਿਸੇ ਤਰੀਕੇ ਦੇ ਨਾਲ ਵੀ ਕੰਮ ਕਰਾਇਆ ਭਾਈ ਵੀਰ ਸਿੰਘ ਨੇ, ਇਹ ਭਾਈ ਵੀਰ ਸਿੰਘ ਦੀ ਖੂਬੀ ਸੀ। ਔਰ ਡਾਕਟਰ ਅਮਨਪ੍ਰੀਤ ਸਿੰਘ ਦੀ ਝੋਲੀ ਵਿੱਚ ਇਹ ਵਿਸ਼ਾ ਪੈਣਾ ਇਹ ਕੋਈ ਆਮ ਗੱਲ ਨਹੀਂ ਸੀ, ਇਹ ਰੱਬੀ ਰਹਿਮਤ ਸੀ, ਇਹ ਕਲਾ ਸੀ। ਇਹ ਉਹ ਧਰਤੀ ਗੁਰੂ ਨਾਨਕ ਸਾਹਿਬ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਜੀ ਦੀ ਜਿਸ ਧਰਤੀ ਤੇ ਗੁਰੂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਿੱਥੇ ਅਸੀਂ ਬੈਠ ਕੇ ਕਾਰਜ ਕੀਤੇ, ਡਾਕਟਰ ਤਰਨ ਨਾਲ ਸਾਥ ਸਾਥੀ ਸਨ। ਇਹ ਜਨ ਪਰਉਪਕਾਰੀ ਆਏ, ਨਾ ਭਾਈ ਵੀਰ ਸਿੰਘ ਨੂੰ ਕੋਈ ਮਾਰ ਸਕਦਾ ਹੈ ਤੇ ਨਾ ਡਾਕਟਰ ਅਮਨਪ੍ਰੀਤ ਸਿੰਘ ਦੀ ਹਸਤੀ ਨੂੰ ਕੋਈ ਮਾਰ ਸਕਦਾ ਹੈ, ਕਿਉਂਕਿ ਇਹ ਕਾਰਜ, ਇਹ ਸੁਪਨੇ ਨੇ ਜਿਨ੍ਹਾਂ ਸੁਪਨਿਆਂ ਨੂੰ ਕੋਈ ਖਤਮ ਨਹੀਂ ਕਰ ਸਕਦਾ, ਕੋਈ ਮਾਰ ਨਹੀਂ ਸਕਦਾ। ਜੇ ਗੁਰੂ ਗੁਰੂ ਪਾਤਸ਼ਾਹ ਜੀ ਦੀ ਬਾਣੀ ਹੈ ਨਾ, ਸੁਪਨੇ ਆਇਆ ਭੀ ਗਿਆ ਮੈਂ ਜਲ ਭਰਿਆ ਰੋਏ, ਆਏ ਨਾ ਸਕਾਂ ਤੁਝ ਕਨ ਪਿਆਰੇ ਭੇਜ ਨਾ ਸਕਾਂ ਕੋਏ, ਆਓ ਸੁਭਾਗੀ ਨੀਂਦੜੀਏ ਮਤ ਸ਼ਉ ਦੇਖਾਂ ਸੋਏ। ਅੱਜ ਅਸੀਂ ਡਾਕਟਰ ਅਮਨਪ੍ਰੀਤ ਨੂੰ ਪੰਜ ਭੂਤਕ ਸਰੀਰ 'ਚ ਨਹੀਂ ਦੇਖ ਰਹੇ, ਪਰ ਇੱਕ ਰੂਪ ਵੀ ਤੇ ਹੈ ਗੁਰੂ ਸਾਹਿਬ ਕਹਿੰਦੇ ਬਾਣੀ ਦਾ, ਜਿਹਨੂੰ ਅਸੀਂ ਜਿਸ ਰੂਪ ਤੋਂ ਅਸੀਂ ਵੇਖ ਸਕਦੇ ਹਾਂ। ਆਓ ਸੁਭਾਗੀ ਨੀਂਦੜੀਏ ਮਤ ਸ਼ਹੁ ਦੇਖਾਂ ਸੋਏ। ਬਾਣੀ ਵਿੱਚ ਇਹ ਵੀ ਤੇ ਸਿਧਾਂਤ ਹੈ, ਅੱਖੀ ਬਾਝੋਂ ਵੇਖਣਾ, ਵਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਨ ਹੱਥਾਂ ਕਰਨਾ। ਇਸ ਸਿਧਾਂਤ ਨੂੰ ਅਸੀਂ ਕਿਉਂ ਭੁੱਲ ਰਹੇ ਹਾਂ? ਡਾਕਟਰ ਅਮਨਪ੍ਰੀਤ ਸਾਡੇ ਵਿੱਚ ਹੀ ਹੈ, ਉਹ ਸਦਾ ਹੀ ਸਾਡੇ ਨਾਲ ਹੈ, ਭਾਵੇਂ ਸਰੀਰਕ ਵਿਛੋੜਾ ਹੈ। ਪਰਿਵਾਰਾਂ ਦੇ ਵਿੱਚ ਇਸ ਵਿਛੋੜੇ ਨੂੰ, ਇਸ ਦਰਦ ਨੂੰ ਕੋਈ ਜ਼ੁਬਾਨ, ਕੋਈ ਅੱਖਰ, ਕੋਈ ਲਫ਼ਜ਼, ਕੋਈ ਲਿਖਤ ਇਸ ਦਰਦ ਨੂੰ ਵੰਡਾ ਨਹੀਂ ਸਕਦੀ, ਘਟਾ ਨਹੀਂ ਸਕਦੀ।
ਪਰ ਜੋ ਕਾਰਜ, ਜੋ ਸੁਪਨਾ ਡਾਕਟਰ ਅਮਨਪ੍ਰੀਤ ਜੀ ਹੋਰਾਂ ਨੇ ਲਿਆ, ਕਿਉਂਕਿ ਜਦ ਉਹਨਾਂ ਦਾ ਭੋਗ ਵੀ ਪਿਆ ਤੇ ਮੇਰੇ ਸਹੁਰਾ ਸਾਹਿਬ ਪਹੁੰਚੇ ਹੋਏ ਸੀ, ਮੇਰੇ ਮਾਤਾ ਜੀ ਪਹੁੰਚੇ ਹੋਏ ਸੀ, ਦਰਸ਼ਨ ਸਿੰਘ ਹੋਰੀ। ਉਹਨਾਂ ਨੇ ਕਿਹਾ ਕਿ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਡਾਕਟਰ ਮਨਪ੍ਰੀਤ, ਮੈਨੂੰ ਕਹਿੰਦੇ ਕਹਿੰਦੇ ਕੀ ਕਹਿੰਦੇ ਜਦ ਕੜਾਹ ਪ੍ਰਸ਼ਾਦ ਵਰਤਣ ਲੱਗਿਆ, ਕਹਿੰਦੇ ਦੇਖੋ ਹੁਣ ਤੁਸੀਂ ਸਾਰਿਆਂ ਨੇ ਰੋਸ ਨਹੀਂ ਕਰਨਾ, ਕਹਿੰਦੇ ਡਾਕਟਰ ਅਮਨ ਦੇ ਪਿਤਾ ਜੀ ਕਹਿ ਰਹੇ ਸੀ ਕਿ ਹੁਣ ਅਸੀਂ ਮਿੱਠਾ ਵਰਤਾਉਣ ਲੱਗਿਆ, ਹੁਣ ਮਿੱਠਾ ਵਰਤਣ ਲੱਗਿਆ ਗੁਰੂ ਦੀ ਕਿਰਪਾ ਨਾਲ। ਇਹ ਇਹ ਬ੍ਰਹਮ ਗਿਆਨੀਆਂ ਦੀ ਅਵਸਥਾ ਵਾ, ਇਹ ਇਹ ਸਤਿਗੁਰ ਦੀ ਰਹਿਮਤ ਹੈ, ਇਹ ਆਪਣਾ ਬੀਜਿਆ ਹੋਇਆ। ਔਰ ਜੋ ਦੋ ਹਜ਼ਾਰ ਵੀਹ ਦੇ ਵਿੱਚ ਛੇ ਸੱਤ ਅੱਠ ਨੌ ਮਹੀਨੇ ਹਸਪਤਾਲ ਦੇ ਵਿੱਚ ਕਸ਼ਮਕਸ਼, ਦੁੱਖ, ਪਿੰਡੇ ਦੇ ਉੱਤੇ ਦਰਦ ਡਾਕਟਰ ਸਾਹਿਬ ਹੋਰਾਂ ਨੇ ਜਰਿਆ, ਪਰ ਉਸ ਦਰਦ ਦੇ ਵਿੱਚ ਵੀ ਕਦੀ ਕਿਸਾਨੀ ਮੋਰਚਿਆਂ ਵਾਸਤੇ ਸੱਚ ਦੀ ਗੱਲ ਲਿਖਣੀ, ਪੰਜਾਬੀ ਭਾਸ਼ਾ ਵਾਸਤੇ ਲਿਖਣੀ, ਆ ਬਲਾਤਕਾਰ ਵਾਲੀ ਤੁਸੀਂ ਪਿੱਛੇ ਪੜ੍ਹ ਰਹੇ ਹੋ ਕਵਿਤਾ, ਉਹਨਾਂ ਦਿਨਾਂ ਵਿੱਚ ਉਹ ਵਰਤਾਰਾ ਵਰਤ ਰਿਹਾ ਤੇ ਚਾਰ ਦੀਵਾਰੀਆਂ ਵਿੱਚ ਬੈਠ ਕੇ ਉਹਨਾਂ ਨੇ ਦੱਸ ਦਿੱਤਾ ਬਈ ਸਭ ਕੁਝ ਲੰਘ ਗਿਆ, ਚੇਤ ਵੀ ਲੰਘ ਗਿਆ, ਜੇਠ ਹਾੜ ਸਭ ਲੰਘ ਗਿਆ, ਲਹਿਰਾਉਂਦੀਆਂ ਫਸਲਾਂ ਕਦ ਵੰਡ ਲਿਆ ਮੈਂ ਵੱਢ ਲਿਆ ਮੈਨੂੰ ਪਤਾ ਹੀ ਨਹੀਂ ਲੱਗਿਆ, ਕਦ ਗੁਰੂ ਘਰਾਂ ਦੇ ਵਿੱਚ ਬਸੰਤ ਪੜਿਆ ਜਾ ਰਿਹਾ ਪੜਿਆ ਗਿਆ, ਮੈਂ ਉਹ ਵੀ ਪਰ ਵਾਂਝੇ ਨਹੀਂ ਰਹੇ। ਉਹਨਾਂ ਦੀਆਂ ਅੰਤਰ ਆਤਮਾਵਾਂ, ਉਹਨਾਂ ਦੇ ਅੰਦਰ ਉਹ ਗੁਰੂ ਦੀਆਂ ਰਹਿਮਤਾਂ ਵਰਤ ਰਹੀਆਂ ਸੀ, ਅਸੀਂ ਵਰਤਦੇ ਦੇਖਿਆ। ਸੰਤ ਰੂਹ ਸੀ ਡਾਕਟਰ ਅਮਨਪ੍ਰੀਤ ਸਿੰਘ। ਕਦੀ ਮੈਂ ਉੱਚਾ ਸਾਰੀ ਉਮਰ ਉਹਨਾਂ ਦੇ ਮੂੰਹ ਤੋਂ ਨਹੀਂ ਸੁਣਿਆ। ਸੱਤ ਸਾਲ ਉਹਨਾਂ ਦਾ ਸੰਗ ਮਾਣਿਆ, ਅੱਠ ਸਾਲ। ਜਿਵੇਂ ਤਰਨ ਹੋਰਾਂ ਨੂੰ ਫੋਨ ਕਰਦੇ ਸੀ, ਬਿਲਕੁਲ ਕਹਿੰਦੇ ਮੇਰਾ ਸੁਪਨਾ ਹੈ, ਮੈਨੂੰ ਜਦ ਸੀਸਗੰਜ ਮੈਗਜ਼ੀਨ ਦਾ ਬਤੌਰ ਐਡੀਟਰ ਉੱਥੇ ਲਾਇਆ ਗਿਆ, ਕਹਿੰਦੇ ਮੈਂ ਵੀ ਬਣਨਾ ਚਾਹੁੰਦਾ। ਮੈਂ ਕਿਹਾ ਤੁਸੀਂ ਵੀ ਉਹ ਨਾਲ। ਹਸਪੀਟਲ ਤੋਂ ਫੋਨ ਕਰਕੇ ਕਹਿੰਦੇ ਮੇਰਾ ਵੀ ਸੁਪਨਾ ਹੈ। ਫਿਰ ਮੈਨੂੰ ਕਹਿੰਦੇ ਮੈਂ ਜਦ ਠੀਕ ਹੋਵਾਂਗਾ ਨਾ ਮਨਪ੍ਰੀਤ, ਮੈਂ ਵੀ ਸਟੇਜਾਂ ਤੇ ਜਾ ਕੇ ਕਲਗੀਧਰ ਗੁਰੂ ਗੋਬਿੰਦ ਸਿੰਘ, ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ਬਦ ਦਾ ਪ੍ਰਚਾਰ ਕਰਾਂਗਾ। ਇਹ ਸੁਪਨਾ ਸੀ। ਪਰ ਡਾਕਟਰ ਅਮਨਪ੍ਰੀਤ ਸਿੰਘ ਜੀ, ਤੁਸੀਂ ਸਾਡੇ ਵਿੱਚੋਂ ਬੋਲ ਰਹੇ ਹੋ, ਤੁਸੀਂ ਸਾਡੇ ਵਿੱਚੋਂ। ਅਸੀਂ ਵੀ ਕਦੀ ਬੈਠਦੇ ਹਾਂ, ਕਦੀ ਜੁੜਦੇ ਹਾਂ, ਭਾਵੇਂ ਕਿ ਅਸੀਂ ਪਰਿਵਾਰ ਨਾਲ ਆਪਣੀ ਨਿੱਜ ਦੀਆਂ ਗਰਜ਼ਾਂ ਕਰਕੇ ਇਸ ਪਰਿਵਾਰ ਨਾਲ ਇੰਨਾ ਸਾਥ ਨਹੀਂ ਰੱਖ ਪਾਏ। ਮੈਂ ਸੱਚ ਕਹਿ ਰਿਹਾ, ਜੋ ਅਸੀਂ ਪ੍ਰੇਮ ਰੱਖਦੇ ਹਾਂ ਇਸ ਪਰਿਵਾਰ ਨਾਲ, ਨਿੱਜੀਆਂ ਨਿੱਜ ਗਰਜ਼ਾਂ ਕਰਕੇ ਔਰ ਜਿਹੜੇ ਖਿਲਾਰੇ ਅਸੀਂ ਖਿਲਾਰ ਲਏ ਨੇ, ਪਰ ਸੱਚ ਹੈ ਮੇਰੇ ਵਿੱਚੋਂ ਕੋਈ ਅਮਨ ਨੂੰ ਕੱਢ ਨਹੀਂ ਸਕਦਾ, ਮੇਰੇ ਵਿੱਚੋਂ ਕੋਈ ਅਮਨ ਦੀ ਯਾਦ ਨੂੰ ਨਹੀਂ ਕੱਢ ਸਕਦਾ। ਜੋ ਸਹਿਜ, ਜੋ ਪ੍ਰੇਮ, ਅਸੀਂ ਆਪਸੀ ਇਤਫਾਕ, ਸੋਣਾ, ਜਾਗਣਾ, ਤੁਰਨਾ, ਫਿਰਨਾ, ਖਾਣਾ ਪੀਣਾ, ਹੱਸਣਾ, ਖੇਡਣਾ, ਗੁਰੂ ਕੀਆਂ ਬਾਬਾਣੀਆਂ ਕਹਾਣੀਆਂ ਕਰਨੀਆਂ, ਨਾ ਕਦੀ ਗਾਲ ਕੱਢੀ ਉਸ ਬੰਦੇ ਨੇ ਆਪਣੀ ਜ਼ੁਬਾਨ ਤੋਂ, ਨਾ ਕਦੀ ਕੁਬੋਲ ਬੋਲਿਆ ਕਿਸੇ ਨੂੰ। ਸੰਤਤਾਈ ਸੀ, ਬ੍ਰਹਮ ਗਿਆਨਤਾ ਵਾਲੀ ਅਵਸਥਾ ਸਤਿਗੁਰ ਜੀ ਦੀ ਉਹਨਾਂ ਵਿੱਚ ਵਰਤਦੀ ਸੀ ਕਿਤੇ ਨਾ। ਇਹ ਦੇਖੋ, ਇਹਨੂੰ ਪੂਰਨ ਰੂਪ 'ਚ ਬਿਆਨ ਤੇ ਮੈਂ ਬ੍ਰਹਮ ਗਿਆਨੀ ਨਹੀਂ ਹਾਂ, ਮੈਂ ਕਿਵੇਂ ਬਿਆਨ ਕਰਾਂ, ਪਰ ਹਾਂ ਤੁਹਾਨੂੰ ਇਹ ਪਤਾ ਹੁੰਦਾ ਹੈ ਕਿਸੇ ਦੇ ਅੰਦਰ ਕੋਈ ਚਮਕ ਹੈ, ਉਹਨੂੰ ਤੁਸੀਂ ਛੁਪਾ ਨਹੀਂ ਸਕਦੇ। ਅਨਕ ਜਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ। ਸੋ ਇਹ ਬਹੁਤ ਸੋਹਣਾ ਉਪਰਾਲਾ ਜਿਹੜਾ ਪਿਛਲੇ ਚਾਰ ਸਾਲਾਂ ਤੋਂ ਅਸੀਂ ਵੇਖ ਰਹੇ ਹਾਂ ਲਗਾਤਾਰ, ਕਿਉਂਕਿ ਤਿੰਨ ਸਾਲਾਂ ਤੋਂ ਇਹ ਸਮਾਗਮਾਂ ਦੀ ਲੜੀ, ਔਰ ਭਾਵੇਂ ਮੈਂ ਅਟੈਂਡ ਨਹੀਂ ਕਰ ਪਾ ਰਿਹਾ, ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਤਨਾਮ ਸਿੰਘ ਜੀ ਸੱਲੋਪੁਰੀ ਹੋਰੀ ਬਿਲਕੁਲ ਮੇਰੇ ਪਿਤਾ ਜੀ ਦੀ ਉਮਰ ਦੇ ਨੇ ਤੇ ਇੰਨੀ ਐਕਟਿਵਨੈਸ। ਮੈਂ ਬਹੁਤ ਦਿਲੋਂ ਅਰਦਾਸ ਕਰਦਾ ਸਤਿਗੁਰੂ ਜੀ ਸਰਦਾਰ ਸਤਨਾਮ ਸਿੰਘ ਜੀ ਸੱਲੋਪੁਰੀ ਪਿਤਾ ਜੀ ਨੂੰ, ਮਾਤਾ ਜੀ ਨੂੰ, ਪਰਿਵਾਰ ਨੂੰ, ਬਿਸਮਨ ਨੂੰ, ਡਾਕਟਰ ਅਮਨ ਹੋਰਾਂ ਦੇ ਘਰ ਵਾਲੇ ਸਾਰੇ, ਤੇ ਮੇਰੇ ਸਾਹਮਣੇ ਹਰਜੋਤ ਬੈਠਾ ਹੈ, ਮੇਰਾ ਪਿਆਰਾ ਵੀਰ, ਉਹਨੂੰ ਸਤਿਗੁਰੂ ਜੀ ਤਾਕਤ ਬਖਸ਼ਣ, ਇਹ ਕਾਰਜ ਅੱਗੇ ਲੈ ਕੇ ਜਾਣ। ਤੇ ਅੱਜ ਆਏ ਹੋਏ ਜਿਹੜੇ ਰਿਸਰਚ ਸਕਾਲਰਸ ਨੇ, ਹਰਪ੍ਰੀਤ ਕੌਰ, ਪਰਮਵੀਰ ਸਿੰਘ, ਚੜ੍ਹਤ ਸਿੰਘ ਹੋਰੀ, ਇਹ ਸਾਡੇ ਨਾਲ ਹੀ ਯੂਨੀਵਰਸਿਟੀ ਅਸੀਂ ਇਹਨਾਂ ਨੂੰ ਮਿਲੇ ਹਾਂ, ਸਾਥ ਕੀਤਾ, ਐਮਫਿਲ ਦੇ ਵਿੱਚ ਆਏ ਸੀ ਸ਼ਾਇਦ ਤਾਂ ਉਸ ਵੇਲੇ। ਸੋ ਸਤਿਗੁਰ ਰਹਿਮਤ ਕਰਨ, ਕਿਉਂਕਿ ਹੁਣ ਮੈਂ ਆਪ ਜਦ ਬਤੌਰ ਡੀਨ ਤੇ ਹੈਡ ਕਿਸੇ ਯੂਨੀਵਰਸਿਟੀ ਦੇ ਡਿਪਾਰਟਮੈਂਟ ਦੇ ਵਿੱਚ ਵਿਚਰ ਰਿਹਾ ਤੇ ਮੈਂ ਜਦ ਦੇਖਦਾ ਰਿਸਰਚ ਸਕਾਲਰਸ ਦੀਆਂ ਪ੍ਰੋਬਲਮਸ, ਭਾਵੇਂ ਉਹਨਾਂ ਦੀ ਫੀਸ ਦੀ ਪ੍ਰੋਬਲਮ ਹੈ ਜਾਂ ਡਾਕਟਰ ਸਾਹਿਬ ਨੇ ਕਿਹਾ ਉਹਨਾਂ ਦੇ ਲਈ ਕਿਤਾਬਾਂ ਦੀ ਪ੍ਰੋਬਲਮਸ ਹੈ, ਇਹ ਹੈ ਹੀ ਹੈ। ਕਿਉਂਕਿ ਹੁਣ ਮੇਰੇ ਕੋਲ ਮਿਸ਼ਨਰੀ ਕਾਲਜ ਦੇ ਤਿੰਨ ਵਿਦਿਆਰਥੀ ਨੇ ਜਿਹੜੇ ਪੀਐਚਡੀ ਕਰ ਰਹੇ ਨੇ, ਔਰ ਮੇਰਾ ਸੁਪਨਾ ਸੀ, ਇਹ ਸੁਪਨਾ ਡਾਕਟਰ ਅਮਨ ਦਾ ਵੀ ਸੀ। ਉਹ ਅਕਸਰ ਬੈਠ ਕੇ ਕਹਿੰਦੇ ਸੀ ਕਿ ਮਿਸ਼ਨਰੀ ਕਾਲਜ ਇੰਨੇ ਨੇ। ਇੱਕ ਵਾਰੀ ਅਸੀਂ, ਮੈਂ ਤੇ ਡਾਕਟਰ ਅਮਨ ਉੱਥੇ ਬਿਰਧ ਆਸ਼ਰਮ ਵੀ ਗਏ, ਇੱਕ ਵਾਰੀ ਫਿਰ ਅਸੀਂ ਉੱਥੇ ਭਾਈ ਵੀਰ ਸਿੰਘ ਜੀ ਦਾ ਅਨਾਥ ਆਸ਼ਰਮ ਹੈ, ਉੱਥੇ ਵੀ ਗਏ ਇਕੱਠੇ, ਇੱਕ ਵਾਰੀ ਪਿੰਗਲਵਾੜੇ ਗਏ ਇਕੱਠੇ ਅਸੀਂ, ਇੱਕ ਵਾਰੀ ਅਸੀਂ ਮਿਸ਼ਨਰੀ ਕਾਲਜ ਗਏ। ਤੇ ਮੈਨੂੰ ਡਾਕਟਰ ਅਮਨ ਕਹਿੰਦੇ ਕਹਿੰਦੇ ਮਿਸ਼ਨਰੀ ਕਾਲਜ ਕਿੰਨੇ ਸਾਲਾਂ ਤੋਂ ਚੱਲ ਰਿਹਾ। ਕੱਲ ਨਨਕਾਣਾ ਸਾਹਿਬ ਦਾ ਸਾਕਾ ਨਿਕਲਿਆ ਤੇ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਅੰਮ੍ਰਿਤਸਰ ਵਾਲਾ ਮਿਸ਼ਨਰੀ ਕਾਲਜ, ਉੱਥੇ ਸਮਾਗਮ ਸੀ ਉੱਥੋਂ, ਤੇ ਅਸੀਂ ਉੱਥੋਂ ਵਾਪਸ ਆਏ ਤੇ ਮੈਨੂੰ ਡਾਕਟਰ ਅਮਨ ਕਹਿੰਦੇ ਕਹਿੰਦੇ ਮਿਸ਼ਨਰੀ ਕਾਲਜ ਦੀ ਹੁਣ ਅਗਲੀ ਗੱਲ ਕੀ? ਇੰਨੇ ਸਾਲਾਂ ਤੋਂ ਸਾਲਾਂ ਤੋਂ ਮਿਸ਼ਨਰੀ ਕਾਲਜ ਚੱਲ ਰਹੇ ਨੇ, ਬੜੇ ਪ੍ਰਚਾਰਕ ਨਿਕਲ ਕੇ ਜਾ ਰਹੇ ਨੇ, ਪਰ ਉਹ ਪ੍ਰਚਾਰ ਦਾ ਅਸਰ ਕਿਉਂ ਨਹੀਂ? ਕਿਉਂਕਿ ਹੁਣ ਅਗਲੇ ਕਦਮ ਦੀ ਲੋੜ ਹੈ। ਅਗਲੇ ਕਦਮ ਦੀ ਲੋੜ ਇਹ ਹੈ ਕਿ ਜਿਹੜੇ ਸਾਡੇ ਵਿਦਿਆਰਥੀ, ਜਿਹੜੇ ਸਾਡੇ ਪ੍ਰਚਾਰਕ ਵੀ ਨੇ, ਉਹਨਾਂ ਨੂੰ ਵੀ ਹੁਣ ਅਕੈਡਮਿਕਸ ਵੱਲ ਆਉਣਾ ਪੈਣਾ। ਕੱਲਾ ਬਾਰ੍ਹਵੀਂ ਪੜ੍ਹਿਆ ਹੋਇਆ ਪ੍ਰਚਾਰਕ ਦੁਨੀਆ ਦੀ ਸਟੇਜ ਜਾਂ ਪਲੇਟਫਾਰਮਸ ਦੇ ਸਾਹਮਣੇ, ਅੱਜ ਏ ਆਈ ਦਾ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਅੱਜ ਕੋਡਿੰਗ ਦਾ ਜ਼ਮਾਨਾ ਹੈ, ਅੱਜ ਡੇਟਾ ਐਨਾਲਿਸਿਸ ਦਾ ਜ਼ਮਾਨਾ ਹੈ, ਅੱਜ ਰੋਬੋਟਿਕ ਯੁੱਗ ਦਾ ਜ਼ਮਾਨਾ ਹੈ, ਅੱਜ ਐਪਲ ਵਿਜ਼ਨ ਦਾ ਜ਼ਮਾਨਾ ਹੈ। ਅੱਜ ਟੈਕਨੋਲੋਜੀ ਕੱਲਾ ਕਿਤਾਬਾਂ ਤੱਕ ਸੀਮਿਤ ਨਹੀਂ ਰਹੀ। ਅੱਜ ਤੇ ਸਾਰੀਆਂ ਕਿਤਾਬਾਂ ਇੰਟਰਨੈਟ ਆਰਕਾਈਵਸ ਤੇ ਪਈਆਂ ਹੋਈਆਂ ਨੇ, ਸਾਰੀਆਂ ਕਿਤਾਬਾਂ ਡਿਸਕਵਰੀ ਸਿੱਖੀਜ਼ਮ, ਸਿੱਖ ਬੁੱਕ ਕਲੱਬ, ਸਾਰਾ ਕੁਝ ਤੁਹਾਡੇ ਮਤਲਬ ਔਨ the palm ਸਾਰਾ ਕੁਝ ਅਵੇਲੇਬਲ ਹੈ। ਅੱਜ ਜ਼ਮਾਨਾ ਕਿਸੇ ਹੋਰ ਚੀਜ਼ ਦੀ ਤਿਆਰੀ ਦਾ ਹੈ ਤੇ ਇਸ ਚੀਜ਼ ਵਾਸਤੇ ਡਾਕਟਰ ਅਮਨਪ੍ਰੀਤ ਸਿੰਘ ਸੁਚੇਤ ਸੀ, ਸੁਚੇਤ ਸੀ। ਉਸ ਵੇਲੇ ਵੀ ਸ਼ੌਂਕ ਸੀ, ਸਭ ਤੋਂ ਮਹਿੰਗਾ ਸੋਨੀ ਐਰਿਕਸਨ ਦਾ ਮੋਬਾਈਲ ਲੈ ਕੇ ਲੈ ਕੇ ਆਉਂਦੇ ਸੀ ਜੀ। ਟੈਕਨੋਲੋਜੀ ਦੇ ਵਿੱਚ ਬੜਾ ਆਪਣੇ ਆਪ ਨੂੰ ਅਪਡੇਟ ਰੱਖਣ ਦਾ ਵੀ ਉਹਨਾਂ ਦਾ ਸ਼ੌਂਕ ਸੀ, ਕੈਮਰਾ ਵੀ ਸਭ ਤੋਂ ਵਧੀਆ, ਹਰ ਚੀਜ਼ ਦੇ ਵਿੱਚ ਸ਼ੌਂਕ ਸੀ। ਔਰ ਇਹ ਮੈਨੂੰ ਕਹਿੰਦੇ ਕਿ ਅਗਲੀ ਗੱਲ ਕੀ?
ਤੇ ਮੈਂ ਕਿਹਾ ਅਮਨਪ੍ਰੀਤ ਜੀ, ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਹੁਣ ਅਗਲੀ ਗੱਲ ਤੇ ਇਹੀ ਹੈ ਬਈ ਜੇ ਅਸੀਂ ਸਮੇਂ ਦੇ ਹਾਣੀ ਬਣੀਏ। ਕਹਿੰਦੇ ਹਾਂ, ਹੁਣ ਮਿਸ਼ਨਰੀ ਕਾਲਜ ਜਾਂ ਟਕਸਾਲਾਂ ਨੂੰ ਵੀ ਸਮੇਂ ਦੇ ਹਾਣੀ ਪ੍ਰਚਾਰਕ ਨੂੰ ਬਣਨਾ ਪਏਗਾ ਤਾਂ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਉਹ ਪ੍ਰਚਾਰ ਕਰਨ। ਉਸੇ ਗੱਲ ਨੂੰ ਫਿਰ ਹੁਣ ਅਸੀਂ ਲੈ ਕੇ ਤੁਰੇ ਹਾਂ। ਗੁਰਮਤਿ ਮਿਸ਼ਨਰੀ ਕਾਲਜ ਚੌਂਤਾ ਕਲਾਂ ਤੋਂ ਤਿੰਨ ਵਿਦਿਆਰਥੀ, ਹੋਰ ਬੜੇ ਸਾਰੇ ਵਿਦਿਆਰਥੀ ਸਾਡੇ ਵਿੱਚ ਸ਼ਾਇਦ ਜਸਬੀਰ ਸਿੰਘ ਜੀ ਵੀ ਆਏ ਨੇ। ਸਟੇਟ ਬੈਂਕ ਦੇ ਵਿੱਚ ਉਹ ਪਹਿਲਾਂ ਬੜੇ ਲੰਬੇ ਸਮੇਂ ਕੰਮ ਕਰਦੇ ਰਹੇ, ਉਹ ਵੀ ਹੁਣ ਪੀ ਐਚ ਡੀ ਕਰ ਰਹੇ ਨੇ। ਲੈਮਰੀਨ ਟੈਕ ਸਕਿੱਲ ਯੂਨੀਵਰਸਿਟੀ ਪੰਜਾਬ ਦੀ ਇਕੱਲੀ ਇਹ ਸਕਿੱਲ ਯੂਨੀਵਰਸਿਟੀ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਬਣੀ ਹੈ, ਜਿੱਥੇ ਕਿਰਤ ਮੁਖੀ ਹੋ ਕੇ ਜਿਹੜਾ ਸੰਤ ਅਤਰ ਸਿੰਘ ਜੀ ਨੇ ਸੁਪਨਾ ਲਿਆ ਸੀ ਨਾ ਕਿ ਇਕੱਲਾ ਪੜ੍ਹਾਉਣਾ ਨਹੀਂ ਹੈ, ਤਰਖਾਣੀ ਵੀ ਸਿਖਾਉਣੀ ਹੈ, ਵੈਲਡਿੰਗ ਵੀ ਸਿਖਾਉਣੀ ਹੈ, ਮੋਬਾਈਲ ਰਿਪੇਅਰ ਵੀ ਸਿਖਾਉਣਾ ਹੈ, ਏਸੀ ਠੀਕ ਕਰਨਾ ਵੀ ਆਉਣਾ ਚਾਹੀਦਾ, ਆਟੋਮੋਬਾਈਲ ਰਿਪੇਅਰ ਵੀ। ਇਹ ਹੱਥੀਂ ਕਿਰਤ ਕਰਨੀ ਵਾਲੀ ਜਿਹੜੀ ਪਿੜ ਹੈ ਨਾ, ਇਹ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਪਾਈ ਸੀ ਔਰ ਇੱਥੋਂ ਹੀ ਸ਼ੁਰੂ ਕੀਤੀ ਸੀ, ਸ਼ੁਰੂਆਤ ਹੀ ਇੱਥੋਂ ਕੀਤੀ ਸੀ। ਉਹੀ ਹੁਣ ਕਾਰਜ ਲੈਮਰੀਨ ਟੈਕ ਸਕਿੱਲ ਯੂਨੀਵਰਸਿਟੀ ਦੇ ਵਿੱਚ ਮੈਂ ਤੇ ਦੇਖਦਾ ਮੈਂ ਕਿ ਸੰਤ ਅਤਰ ਸਿੰਘ ਦੀ ਜਿਹੜੀ ਜਿਹੜੇ ਸੁਪਨੇ ਨੇ ਉਹ ਸਾਕਾਰ ਕਿੱਥੇ ਕਿੱਥੇ ਹੋ ਰਹੇ ਨੇ। ਉੱਥੇ ਹੁਣ ਕਿਰਤ ਮੁਖੀ ਅਸੀਂ ਸਕਿੱਲ ਸਕਿੱਲ ਰੂਪੀ ਹੀ ਯੂਜੀ ਪੀਜੀ ਦੇ ਪ੍ਰੋਗਰਾਮ ਕਰਾ ਰਹੇ ਹਾਂ, ਜਿਹਦੇ ਵਿੱਚ ਅਸੀਂ ਵਿਦਿਆਰਥੀਆਂ ਨੂੰ ਸਕਿੱਲ ਵੀ ਸਿਖਾ ਰਹੇ ਹਾਂ ਨਾਲ, ਤਾਂ ਕਿ ਇਕੱਲੀ ਪੜ੍ਹਾਈ ਨਹੀਂ, ਉਹਨਾਂ ਨੂੰ ਸਕਿੱਲ ਵੀ ਮਿਲੇ ਕਿਸੇ ਚੀਜ਼ ਲਈ। ਔਰ ਪੀ ਐਚ ਡੀ ਵੀ ਸਾਡੀ ਸਕਿੱਲ ਇੰਟੀਗ੍ਰੇਟਿਡ ਹੈ, ਜਿਹਦੇ ਵਿੱਚ ਬੜੇ ਸਾਰੇ ਸਕਿੱਲਸ ਨੇ, ਸੌਫਟ ਸਕਿੱਲਸ ਨੇ। ਇਸ ਤੋਂ ਇਲਾਵਾ ਵੀ ਜਿਸ ਤਰ੍ਹਾਂ ਕਮਿਊਨੀਕੇਸ਼ਨ ਸਕਿੱਲ ਹੈ, ਏ ਆਈ ਸਕਿੱਲ ਹੈ, ਰਿਸਰਚ ਦਾ ਹੁਣ ਸਾਰਾ ਦਾਇਰਾ ਬਦਲਣ ਵਾਲਾ ਹੈ। ਰਿਸਰਚ ਸਕਾਲਰਸ ਤੁਸੀਂ ਬੈਠੇ ਹੋ, ਆਪਣੇ ਆਪ ਨੂੰ ਅਪਡੇਟ ਕਰੋ, ਸਾਰਾ ਕੁਝ ਰਿਸਰਚ ਦਾ ਚੇਂਜ ਹੋਣ ਵਾਲਾ ਹੈ। ਹਰ ਤੀਜੇ ਮਹੀਨੇ ਯੂ ਜੀ ਸੀ ਦੀਆਂ ਨਵੀਂ ਨੋਰਮਸ ਆ ਰਹੀਆਂ ਨੇ, ਹਰ ਤੀਜੇ ਮਹੀਨੇ ਆਪਣੇ ਆਪ ਨੂੰ ਅਪਡੇਟ ਕਰਕੇ ਰੱਖੋ। ਹਰ ਹਫਤੇ, ਹਰ ਮਹੀਨੇ ਕੁਛ ਨਾ ਕੁਛ ਯੂ ਜੀ ਸੀ ਅਮੈਂਡ ਕਰ ਰਿਹਾ ਹੈ। University Grant Commissioner, National Education Policy ਦੋ ਹਜ਼ਾਰ ਵੀਹ ਲਾਗੂ ਹੋਣ ਜਾ ਰਿਹਾ ਸਾਰੇ ਪਾਸੇ। ਆਪਣੇ ਆਪ ਨੂੰ ਬਹੁਤ ਜ਼ਿਆਦਾ ਸੁਚੇਤ ਕਰੋ ਔਰ ਜਿਸ ਤਰ੍ਹਾਂ ਵਰਲਡ ਵਾਈਡ ਰਿਸਰਚ ਚੱਲਦੀਆਂ ਨੇ ਜਾਂ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੀ ਰਿਸਰਚ ਦੀ ਪਾਲਿਸੀਜ਼ ਚੇਂਜ ਹੋ ਰਹੀਆਂ ਨੇ, ਆਪਣੇ ਆਪ ਨੂੰ ਤੁਸੀਂ ਓਨਾ ਜ਼ਿਆਦਾ ਜਾਗਰੂਕ ਬਣਾਓ ਰਿਸਰਚ ਦੇ ਕਾਰਜਾਂ ਦੇ ਵਿੱਚ। ਔਰ ਜਿਸ ਤਰ੍ਹਾਂ ਤਰਨ ਹੋਰਾਂ ਨੇ ਦੱਸਿਆ ਵੀ ਹੁਣ ਪੈੜਾਂ ਦਾ ਮਤਲਬ ਕੀ ਹੁੰਦਾ ਹੈ, ਅਮਨ ਤੋਂ ਅਮਨ ਤੇ ਪ੍ਰੀਤ ਦੀਆਂ ਪੈੜਾਂ, ਪੈੜਾਂ ਕੀ ਹੁੰਦੀਆਂ ਨੇ? ਪੁਰਾਣੇ ਸਮੇਂ ਦੇ ਵਿੱਚ ਜੇ ਪਸ਼ੂ ਗਵਾਚ ਜਾਂਦਾ ਸੀ ਨਾ, ਉਹ ਖੁਰ ਜਿਹੜੇ ਹੁੰਦੇ ਸੀ ਪੈੜਾਂ, ਪੈੜਾਂ ਉਹਨੂੰ ਕਹਿੰਦੇ, ਉੱਥੋਂ ਲੱਭਦੇ ਸੀ। ਪੈੜਾਂ ਇਹੀ ਹੁੰਦੀਆਂ ਨੇ। ਬਸ ਤੁਹਾਨੂੰ ਮਾੜਾ ਜਿਹਾ ਇੱਕ ਕਲੂ ਮਿਲਦਾ ਹੈ ਤੇ ਤੁਸੀਂ ਉਹਦੇ ਉੱਤੇ ਥੀਸਿਸ, ਹਿਪਨੋਥੀਸਿਸ ਬਿਲਡ ਕਰਦੇ ਹੋ, ਆਪਣਾ ਆਪ ਰਸਤਾ ਖੋਜ ਲੈਂਦੇ ਹੋ ਵੀ ਇੱਥੋਂ ਗਿਆ ਹੋਵੇਗਾ, ਜੇ ਪਸ਼ੂ ਜੇ ਕੋਈ ਗਿਆ ਹੋਵੇਗਾ, ਇਸ ਰਸਤੇ ਤੇ ਗਿਆ, ਰਸਤਾ ਹੀ ਹੈ ਖੋਜ।
ਹਾਂਜੀ। ਫੁੱਟਬਾਲ ਖੋਜ ਲੈਣਗੇ ਉੱਥੇ ਤਾਂ ਉੱਥੇ ਥੋੜ੍ਹਾ ਖੋਜ ਲੈਣਗੇ ਉੱਥੇ। ਮੈਂ ਤਾਂ ਮਸਤੂਆਣਾ ਆਇਆ ਹੋਇਆ ਫੰਕਸ਼ਨ ਹੋ ਰਿਹਾ ਤਾਂ ਦੂਜਾ ਫੰਕਸ਼ਨ ਚੱਲਦਾ ਸਮਾਪਤ ਹੋ ਗਿਆ ਦਾ ਉੱਥੇ ਹਾਜ਼ਰੀ ਲਵਾ ਕੇ ਆਏ ਹਾਂ, ਆਉਣ ਸ਼ੁਰੂ ਹੋ ਗਿਆ ਸੀਗਾ।
ਬਸ ਤੁਹਾਨੂੰ ਰਸਤਾ ਮਿਲੇ, ਤੁਸੀਂ ਉਹ ਉਹਨੂੰ ਅੱਗੇ ਕਾਰਜ ਕਰੋ। ਮੈਂ ਬਹੁਤ ਧੰਨਵਾਦੀ ਹਾਂ ਗੁਰਪੁਰ ਵਾਸੀ ਡਾਕਟਰ ਅਮਨਪ੍ਰੀਤ ਸਿੰਘ ਹੋਰਾਂ ਦਾ ਸਭ ਤੋਂ ਪਹਿਲਾਂ, ਜਿਨ੍ਹਾਂ ਦੀ ਆਪਣੇ ਜੀਵਨ ਦੀ ਕਮਾਈ ਸਦਕਾ ਅਸੀਂ ਅੱਜ ਇੱਥੇ ਇਕੱਠੇ ਹੋ ਰਹੇ ਹਾਂ, ਅਸੀਂ ਸਿਰ ਜੋੜ ਕੇ ਬੈਠ ਰਹੇ ਹਾਂ। ਖੋਜੀ ਰੂਪ ਦੇ ਵਿੱਚ ਇਹ ਗੁਰਬਾਣੀ ਦਾ ਫਰਮਾਨ ਹੈ, ਖੋਜੀ ਉਪਜੈ ਵਾਦੀ ਬਿਨਸੈ। ਇਹ ਖੋਜ ਖੋਜੀ ਅਸੀਂ ਬੜੇ ਖੋਜ ਅਹ, ਕਾਰਜ ਹੋਣ ਵਾਲੇ ਨੇ, ਬੜੇ ਖੋਜ ਕਾਰਜ ਕਰਕੇ ਬੈਠੇ ਹੋਏ ਨੇ ਸਾਡੇ ਵਿੱਚ। ਤੇ ਬਿਲਕੁਲ ਸੱਚ ਹੈ, ਜੇ ਅਮਨਪ੍ਰੀਤ ਨੂੰ ਸਤਿਗੁਰੂ ਜੀ ਸਵਾਸਾਂ ਦਾ ਥੋੜਾ ਹੋਰ ਖਜ਼ਾਨਾ ਬਖਸ਼ਦੇ ਤੇ ਅੱਜ ਵੱਡੀਆਂ ਥਾਵਾਂ ਤੇ ਬੈਠ ਕੇ ਵੱਡੇ ਕਾਰਜ ਹੋਰ ਕਰਦੇ। ਪਰ ਹੁਣ ਜੋ ਤੁਸੀਂ ਅੱਜ ਇਹ ਹਿੱਸਾ ਲੈਣ ਆਇਓ, ਤੁਸੀਂ ਵੀ ਆਪਣੀ ਸਿਮਰਤੀਆਂ ਦੇ ਵਿੱਚ ਡਾਕਟਰ ਅਮਨਪ੍ਰੀਤ ਸਿੰਘ ਦੀਆਂ ਯਾਦਾਂ ਲੈ ਕੇ ਜਾਓ ਔਰ ਜਿਹੜੇ ਕਾਰਜ ਉਹਨਾਂ ਨੇ ਤੋਰੇ ਨੇ, ਥੋੜਾ ਥੋੜਾ ਅਸੀਂ ਵੀ ਹਿੱਸਾ ਪਾਈਏ। ਔਰ ਅ, ਜੇ ਤੁਸੀਂ ਕੱਲ ਨੂੰ ਵੱਡੀਆਂ ਪਦਵੀਆਂ ਤੇ ਬੈਠੋ ਤੇ ਕਈ ਰੂਪ ਦੇ ਵਿੱਚ ਤੁਸੀਂ, ਭਾਵੇਂ ਉਹ ਅ, ਆਰਥਿਕ ਰੂਪ ਦੇ ਵਿੱਚ ਹੈ, ਭਾਵੇਂ ਉਹ ਸਰੀਰਕ ਰੂਪ ਦੇ ਵਿੱਚ ਹੈ, ਇਸ ਸੰਸਥਾ ਦੇ ਵਿੱਚ ਜ਼ਰੂਰ ਯੋਗਦਾਨ ਪਾਓ। ਮੈਂ ਫਿਰ ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਦਾ। ਮੈਂ ਧੰਨਵਾਦ ਕਰਦਾ ਸਰਦਾਰ ਸਤਨਾਮ ਸਿੰਘ ਜੀ ਸਲੋਪੁਰੀ, ਹਰਜੋਤ ਜੀ ਬੈਠੇ, ਮਾਤਾ ਜੀ ਬੈਠੇ, ਬਿਸਮਨ, ਸਾਰੇ ਉਹਨਾਂ ਦੇ ਪਰਿਵਾਰ ਦਾ, ਆਪ ਸਾਰਿਆਂ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ, ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਰਾਜ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।